ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ। ਤੇ ਅੱਜ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਆਇਰ ਸਾਇਰ ਤੁਹਾਨੂੰ ਕਾਫੀ ਕਮਾਲ ਦੀ ਵੈੜ ਇੱਕ ਤੁਹਾਨੂੰ ਦਿਖਾਉਣੀ ਹੈ। ਤਾਜੀ ਸੂਈ ਆ ਤੇ ਮਗਰ ਬੱਚਾ ਵੀ ਆਇਰ ਸਾਇਰ ਦਾ ਵੱਛਾ ਵਾ ਜਿਹੜਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਆਪਣਾ?
ਸਭ ਵਧੀਆ ਜੀ।
ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਜਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ, ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਫੋਨ ਨੰਬਰ ਆਪਣਾ ਹੈਗਾ 8195817550।
ਠੀਕ ਹੈ।
ਹਾਂਜੀ।
ਬੜਾ ਟਾਈਮ ਪਾਤਾ ਜੀ ਐਤਕੀਂ।
ਟਾਈਮ ਵੀਰ ਜੀ ਇਦਾਂ ਕਿ ਥੋੜਾ ਜਿਹਾ ਮੈਂ ਆਪ ਢਿੱਲਾ ਹੋ ਗਿਆ, ਡੇਢ ਕੁ ਮਹੀਨਾ ਜ਼ਿਆਦਾ ਕੰਡੀਸ਼ਨ ਖਰਾਬ ਹੋ ਗਈ।
ਅੱਛਾ।
ਤੇ ਉਹਦੇ ਕਰਕੇ ਇੱਕ ਘੱਟ ਕੀਤਾ ਸੀ ਕੰਮ ਤੇ ਬਾਅਦ ਚ ਹੁਣ ਝੋਨੇ ਦਾ ਸੀਜ਼ਨ ਆ ਗਿਆ ਜੀ।
ਠੀਕ ਹੈ।
ਹਾਂਜੀ, ਤੇ ਆਪ ਨੂੰ ਨਾ ਥੋੜਾ ਟਾਈਫਾਇਡ ਦੀ ਪ੍ਰੋਬਲਮ ਸੀ ਤੇ ਨਾਲ ਸੈੱਲ ਬੜੇ ਵੀਕ ਹੋ ਗਏ ਸੀ।
ਕੀ ਗੱਲ ਹੋ ਗਈ ਸੀ? ਅੱਛਾ ਅੱਛਾ।
ਉਹਦੇ ਕਰਕੇ ਜ਼ਿਆਦਾ ਵੀਕਨੈਸ ਜੀ ਹੋ ਗਈ।
ਠੀਕ ਹੈ, ਹੁਣ ਠੀਕ ਹੈ ਹੁਣ?
ਹਾਂਜੀ, ਹੁਣ ਠੀਕ ਹੈ, ਪਰਫੈਕਟ ਹੈ ਜੀ।
ਠੀਕ ਠੀਕ ਹੈ। ਚਲੋ, ਇਸ ਤਰ੍ਹਾਂ ਕਈ ਵਾਰੀ ਫਿਰ ਹੋ ਜਾਂਦਾ ਵਾਧਾ ਘਾਟਾ।
ਬਿਲਕੁਲ ਬਿਲਕੁਲ। ਤੁਹਾਨੂੰ ਪਤਾ ਸਰੀਰਾਂ ਦੇ ਨਾਲ ਹੀ ਸਾਰਾ ਕੰਮ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੇ ਹੁਣ ਫਿਰ ਦੋ ਅੱਜ ਨਾ?
ਹਾਂਜੀ, ਦੋ ਵੱਛੀਆਂ ਜੇ ਕੋਲ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਇੱਥੋਂ ਹੀ ਆਪਾਂ ਕਰਨੀ ਆ। ਥਣ ਬੜਾ ਪਿਆਰਾ ਵਾ ਜਿਹੜਾ, ਹਾਂ ਦੇਖ ਸਕਦੇ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਜਿਹੜੇ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਬਾਕੀ ਜਿਹੜਾ ਵਾ ਪ੍ਰਿੰਟ ਆ, ਇਹ ਬੜਾ ਘੱਟ ਜਿਹੜਾ ਆਪਾਂ ਨੂੰ ਲੱਭਦਾ ਵਾ, ਆਇਰ ਸਾਇਰ ਬਰੀਡ ਚ ਆ ਜਿਹੜਾ। ਤੇ ਦੱਸੀਏ ਵੀਰ ਜੀ ਫਿਰ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਵੈੜ।
ਅੱਛਾ।
ਤੇ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ, ਆਪਣੇ ਕੋਲ ਕੱਲ ਦੀ ਆਈ ਹੈ।
ਠੀਕ ਹੈ।
ਤੇ ਇਹਦੇ ਕੋਲ ਤਿਆਰ ਬੋਲਾ ਜਿਹੜਾ ਲਾ ਲਓ ਜਾਂ ਦੁੱਧ ਲਾ ਲੇ ਕੋਈ ਵੀਰ ਭਰਾ, ਇਹਦੇ ਕੋਲ 17 ਤੋਂ 18 ਕਿਲੋ ਤਿਆਰ ਹੋਏਗਾ।
ਅੱਛਾ। ਤਿਆਰ ਮੌਕੇ ਤੇ ਜਿਹੜਾ।
ਨਾੜੂ ਚ ਬੱਚਾ ਜੇ ਬਿਲਕੁਲ ਹੈ ਜੀ।
ਆਹ ਦੇਖ ਸਕਦੇ।
ਚੌਥਾ ਦਿਨ ਜੇ ਸੂਈ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਜੇ ਤੇ ਹੁੰਦੇ ਮਤਲਬ ਠੰਡ ਦਾ ਟਾਈਮ ਹੁੰਦਾ, ਤੇ ਫੇਰ ਤੇ 30 ਪਲੱਸ ਹੀ ਚੱਲਣੀ ਜਿੱਦਾਂ ਦੀ ਗਾਂ ਤਿਆਰ ਹੋਈ ਹੈ।
ਹਾਂਜੀ, ਹਾਂਜੀ।
ਤੇ ਹੁਣ ਵੀ 25-26 ਤੋਂ ਮਰਦੀ ਨਹੀਂ। ਬਾਕੀ ਤੁਹਾਨੂੰ ਪਤਾ ਦੁੱਧ ਜਿਹੜਾ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ।
ਜੇ ਇਹਨਾਂ ਦੀ ਸੇਵਾ ਕਰਾਂਗੇ ਤੇ ਕਰਮਾਂ ਵਾਲੀਆਂ ਦਈ ਜਾਂਦੀਆਂ, ਜੇ ਨਾ ਕਰਾਂਗੇ ਤੇ 30 ਕਿਲੋ ਵਾਲੀ ਨੇ ਵੀ 10 ਕਿਲੋ ਤੇ ਰਹਿਣਾ।
ਠੀਕ ਆ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਸਾਰਾ ਕੁਝ ਇਹਦਾ ਪਰਫੈਕਟ ਆ, ਚੱਡੇ ਦੇ ਵਿੱਚ ਵੇਨਸ ਕਿੰਨੀਆਂ ਵਧੀਆ ਅੱਗੇ।
ਹਾਂਜੀ ਹਾਂਜੀ।
ਪਿਛਲੇ ਬੰਨੇ ਵੀ ਚੰਗੀਆਂ ਵੇਨਸ ਨਾਲ ਭਰਿਆ।
ਠੀਕ ਆ। ਹੁਣ 17 ਲੀਟਰ ਤਿਆਰ ਜੇ ਬਿਲਕੁਲ?
ਹਾਂਜੀ, ਤਿਆਰ ਤਿਆਰ ਬਿਲਕੁਲ ਜਿਹੜਾ।
ਖੋਲੋ ਹਾਂ ਫਿਰ ਤੋਰ ਦਈਏ। ਤੇ 25 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਬਾਕੀ ਕਾਫੀ ਖੂਬਸੂਰਤ ਵੈੜ ਆ ਜਿਹੜੀ, ਸਭ ਤੋਂ ਜ਼ਿਆਦਾ ਡਿਮਾਂਡ 'ਚ ਰਹਿਣ ਵਾਲੀ ਗਾਂ ਆ ਜਿਹੜੀ ਇਹ।
ਵੇਖੋ ਪਿੱਛੋਂ ਵੀ ਚੱਡਾ ਸਾਰਾ ਵੇਨਸ ਨਾਲ ਹੀ ਭਰਿਆ।
ਕਾਫੀ ਖੁੱਲੇ ਹਵਾਨੇ ਦੀ ਮਾਲਕ ਆ ਜਿਹੜੀ। ਲੈ ਜਾਓ ਜੀ।
ਲੈ ਬਸ।
ਕੱਦ ਕਾਠ ਬੇਲ ਦੀ ਵੀ ਜਿਹੜੀ ਚੰਗੀ ਆ।
ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਬਾਕੀ ਵੀਰ ਜੀ ਬੱਚਾ ਲਾ ਕੇ ਵਿਖਾ ਦਿੰਦੇ ਇੱਕ ਵਾਰੀ।
ਆ ਦੂਸਰੇ ਪਾਸੇ ਤਾਂ ਦਿਖਾ ਦਿਓ ਇੱਕ ਵਾਰੀ ਫਿਰ।
ਹਾਂਜੀ।
ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੀ। ਚਵਾ ਜਿਹੜਾ ਕਹਿੰਦੇ ਕਿ ਇਹਦਾ ਇੱਕ ਵਾਰੀ ਦਿਖਾ ਦਈਏ ਆਪਾਂ ਤੁਹਾਨੂੰ। ਮਗਰ ਇਹਦੇ ਵੱਛਾ, ਤੇ ਵੱਛਾ ਵੀ ਜਿਹੜਾ ਵਾ ਚੰਗਾ ਵਾ, ਜਿਹੜਾ ਵਾ ਕਿਸੇ ਵੀਰ ਨੇ ਟੀਕਾ ਚੰਗਾ ਭਰਾਇਆ ਵਾ। ਦਿਖਾ ਦਿਓ ਵੀਰ ਜੀ ਚਵਾ। ਹਾਂ, ਦੇਖ ਸਕਦੇ ਠੰਡੀ ਧੀਰੀ ਆ ਤੇ ਬਾਕੀ ਚਵਾ ਵੀ ਜਿਹੜਾ ਬਿਲਕੁਲ ਸਾਫ਼ ਆ ਜਿਹੜਾ। ਹਾਂ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਬਾਕੀ ਵੀਰ ਜੀ ਉਹਨਾਂ ਦੀ ਗੂਠੇ ਵਾਲੀ ਚਵਾਈ ਆ ਜਿਹੜੀ, ਮੁੱਠ ਵਾਲੀ ਚਵਾਈ ਨਾਲ ਜਿਹੜਾ ਚਵਾ ਹੋਰ ਜ਼ਿਆਦਾ ਵਧੀਆ ਹੋ ਜਾਣਾ ਵਾ।
ਬਾਕੀ ਵੀਰ ਜੀ ਅਜੇ ਟਾਈਮ ਮੇਰੇ ਹਿਸਾਬ ਨਾਲ 12 ਦੇ ਵਜੇ ਕਰੀਬ ਆ।
ਹਾਂਜੀ ਹਾਂਜੀ।
ਤੇ ਸ਼ਾਮ ਨੂੰ ਚੰਗੀ ਤਿਆਰ ਹੋ ਜਾਂਦੀ ਹੈ ਗਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਇਹੋ ਜੀ ਵੈੜ ਦਾ ਜਿੱਦਾਂ ਤੁਹਾਨੂੰ ਪਤਾ ਵੀ ਜੇ ਤੇ ਠੰਡ ਹੁੰਦੀ ਤੇ ਫਿਰ ਤੇ ਲੱਖੋਂ ਬਾਹਰ ਵੀ ਵਿਕਦੀ ਆ।
ਹਾਂਜੀ। ਹਾਂਜੀ।
ਡਿਮਾਂਡ ਬਹੁਤ ਇਹਦੀ, ਪਰ ਲੱਭਦੀ ਬਹੁਤ ਚੀਜ਼ ਘੱਟ ਹੈ।
ਹਾਂਜੀ ਹਾਂਜੀ।
ਤੇ ਵੱਛੀ ਮੈਂ ਕਹਿੰਦਾ ਵੀ 80 ਦੀ ਦੇ ਦਈਏ।
ਨਹੀਂ, 80 ਚੋਂ ਕਰੀਏ ਕੁਛ ਮਾਣ ਤਾਨ।
ਕਰਾ ਲਓ ਫਿਰ ਤੁਸੀਂ ਆਪ।
ਕਿੰਨਾ ਕਰੀਏ?
ਜਿੰਨਾ ਜੀ ਕਰਦਾ ਕਰਾ ਲਓ ਤੁਸੀਂ, ਢਾਈਆਂ ਤਿੰਨਾਂ ਮਹੀਨਿਆਂ ਬਾਅਦ ਆਏ ਜੇ।
5000 ਕਰ ਦਈਏ, 75 ਦੀ ਦੇ ਦਈਏ ਫਿਰ।
ਪੰਜ ਹੋਰ ਕਰ ਦਿੰਨੇ ਆ, 70 ਦੀ ਦੇ ਦਿੰਦੇ।
ਅੱਛਾ, 70,000 ਦੀ ਦੇ ਦੋਗੇ।
ਹਾਂਜੀ।
ਤੇ ਛੋਟ ਹੋਰ ਕਰ ਦੋਗੇ ਵਿੱਚ?
ਕਰ ਦਾਂਗੇ, ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਵੇ ਕਿਸੇ ਨੂੰ ਮੋੜਨਾ ਨਹੀਂ ਵੀਰ ਜੀ।
ਅੱਛਾ, ਖਾਲੀ ਨਹੀਂ ਮੁੜ।
ਆਈ ਵਾਰੀ ਕਰੀਦਾ ਮਾਣ ਹਰ ਇੱਕ ਦਾ, ਤੇ ਕਰਨਾ ਅੱਗੇ ਵੀ ਕਰੀ ਜਾਣਾ, ਅਸੀਂ ਮਾਣ ਹੀ ਕਰੀਦਾ ਹਰ ਵਾਰੀ ਹਰ ਇੱਕ ਭੈਣ ਭਰਾ।
ਠੀਕ ਆ। ਤੇ ਹੁਣ ਵਾਹਵਾ ਚਿਰਾਂ ਬਾਅਦ ਵੀਡੀਓ ਪਾਈ ਅੱਜ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ ਕਿਸੇ ਨੂੰ ਮੋੜ ਕੇ ਨਹੀਂ ਭੇਜਦੇ। ਬਾਕੀ ਇਹ ਵੀ ਵੱਛੀ ਦੁੱਧ ਵਾਲੀ ਹੈ, ਸਾਰੀਆਂ ਬਰੀਕੀਆਂ ਦੇ ਵਿੱਚ ਛੋਟਾ ਕੰਨ ਆ, ਅੱਗੋਂ ਫੇਸ ਕੁਆਲਿਟੀ ਵੀ ਸੋਹਣੀ ਲੱਗੀ ਇਹਦੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਸਾਰਾ ਕੁਝ ਚੰਗਾ ਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਕ੍ਰੋਸ 'ਚ ਹੀ ਆ ਜਿਹੜੀ। ਤੇ ਥਣ ਇਹਦੇ ਵੀ ਦਿਖਾ ਦਈਏ ਤੁਹਾਨੂੰ ਲਾਗੇ ਤੋਂ। ਇਹ ਗੱਭਣ ਹੈ ਜਿਹੜੀ ਅਜੇ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ ਜੀ ਦੁੱਧ 16-17 ਕਿਲੋ ਭਰੀ ਜਾਏਗੀ ਰਮਾਨ ਨਾਲ।
ਅੱਛਾ,
ਹਾਂਜੀ ਹਾਂਜੀ, ਅਜੇ 10-12 ਦਿਨ ਕੱਚੀ ਹੈ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਚੰਗੇ ਸੋਹਣੇ ਪ੍ਰਿੰਟ ਦੀ ਮਾਲਕ ਆ।
ਪਿੱਛੋਂ ਢਿੱਲਾਂ ਢੁੱਲਾਂ ਚੰਗੀਆਂ ਨੇ, ਬਣੂਗੀ ਸੋਹਣੀ ਏ।
ਬਾਕੀ ਹੈਗੀ ਜਰਸੀ ਕ੍ਰੋਸ ਆ। ਕੱਦ ਬਹੁਤਾ ਉੱਚਾ ਨਹੀਂ ਆ, ਨੋਰਮਲ ਜਿਹੜਾ ਆਮ ਘਰਾਂ 'ਚ ਜਿਹੜੇ ਗਾਵਾਂ ਦੇ ਕੱਦ ਹੁੰਦੇ ਆ, ਓਡਾ ਕੀ ਇਹਦਾ ਕੱਦ ਆ। ਤੇ ਬਾਕੀ ਪ੍ਰਿੰਟ ਬੜਾ ਸੋਹਣਾ ਵਾ ਜਿਹੜਾ। ਬਾਕੀ ਕੋਈ ਵੀਰ ਆਣ ਕੇ ਵੇਖ ਲੇ ਪ੍ਰੋਪਰ ਜਿਹੜਾ ਕੱਦ ਕੁੱਦ ਦਾ ਪਤਾ ਲੱਗ ਜਾਂਦਾ ਵਾ। ਤੇ ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਆ, ਅਜੇ ਦਿਨ ਖੜਦੀ ਆ, ਅਜੇ ਦਿਨ ਖੜਦੀ ਆ।
ਸੋਹਣੀ ਤਿਆਰ ਹੋਏਗੀ ਵੀਰ ਜੀ, ਆਹ ਢਿੱਲਾਂ ਬਹੁਤ ਨੇ ਅਜੇ ਵੈੜ ਦੀਆਂ।
ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨਾ ਇਹਨੇ ਤੇ ਹਵਾਨਾ ਪਛਾਣ ਵੀ ਚੰਗਾ ਭਰਨਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ ਜਾਇਜ਼ ਜਿਹਾ ਕਿੰਨਾ ਰੱਖਣਾ ਆਪਾਂ?
ਵੀਰ ਜੀ, ਜੇ ਤੇ ਵੱਛੀ ਸੂਈ ਸਵਾਈ ਹੁੰਦੀ ਤੇ ਫੇਰ ਤੇ ਵੱਛੀ 50 ਨਹੀਂ ਉਹਦੀ ਵਿਕਦੀ।
ਹਾਂਜੀ।
ਤੇ 45 ਦੀ ਵੱਛੀ ਦੇ ਦਿੰਦੇ।
45,000 ਦੀ।
ਹਾਂਜੀ।
ਛੋਟ ਕਰ ਦਈਏ ਵਿੱਚ?
ਕਰ ਦਾਂਗੇ ਵੀਰ ਜੀ, ਕਰ।
3000 ਛੱਡ ਦਈਏ?
ਕੋਈ ਨਹੀਂ, ਛੱਡ ਦਾਂਗੇ ਜੀ, 42 ਦੀ ਦੇ ਦਾਂਗੇ।
42,000 ਦੀ ਦੇ ਦਾਂਗੇ।
ਬਾਕੀ ਸੋਹਣੀ ਵੱਛੀ ਆ, ਵੇਖੋ ਬਰੀਡ, ਵੇਖੋ ਵੱਛੀ ਦੀ।
ਠੀਕ ਹੈ।
ਕੁਆਲਿਟੀ ਕੁਆਲਿਟੀ ਚੰਗੀ ਹੈ, ਜਿੰਨੀ ਵੀ ਸਾਫ਼ ਹੈ ਵੱਛੀ।
ਤੇ ਬਾਕੀ ਇਹ ਹੈ ਕਿ ਕੋਈ ਵੀਰ ਫੋਨ ਲਾਵੇ ਮੌਕੇ ਤੇ।
ਹਾਂਜੀ ਹਾਂਜੀ, ਮਾਣ ਤਾਨ ਹੋ ਜਾਏਗਾ, ਕੋਈ ਗੱਲ ਨਹੀਂ, ਇਹਦੇ ਵਿੱਚ ਹੋਰ ਥੋੜਾ ਬਹੁਤ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈ ਦੇ ਆਪਣੀ ਚਵਾਈ ਕਰਕੇ ਖੜੋ ਤੇ ਤਸੱਲੀ ਕਰਕੇ ਖੜੋ। ਕੋਈ ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।